ਪਹਿਲਾਂ ਇਹ ਵੀਡੀਓ ਦੇਖੋ, ਫਿਰ ਆਪਾਂ ਤੁਹਾਨੂੰ ਐਂਡ 'ਚ ਦੱਸਦੇ ਹਾਂ।
ਮੇਰੇ ਵਾਲਾ ਜਵਾਕ ਜਾ ਬੋਲਦਾ, ਕਹਿੰਦਾ ਪਾਪਾ ਫਤਿਹਗੜ੍ਹ ਸਾਹਿਬ ਜਾ ਕੇ ਆਉਣਾ। ਮੈਂ ਕਿਹਾ ਜਾ ਭਾਈ, ਇਹਨੂੰ ਸੋਹਣੀ ਗੱਲ ਕੀ ਹੋ ਸਕਦੀ ਆ। ਵਧੀਆ ਪਰਨਾ ਬੰਨ ਕੇ ਜਦੋਂ ਗਿਆ, ਮੈਂ ਤੁਹਾਡੀ ਤਾਈ ਨੂੰ ਕਿਹਾ, ਮੈਂ ਕਿਹਾ ਦੇਖ ਰਾਜਪ੍ਰੀਤ ਕੁੜੇ, ਮੈਂ ਕਿਹਾ ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ। ਉਧਰੋਂ ਜਦੋਂ ਮੁੜਨ ਲੱਗਿਆ ਨਾ, ਹਜੇ ਦਿਲ ਜੀ ਤੇ ਪੈਰ ਧਰੇ ਸੀ, ਲਾ ਕੇ ਪਰਨਾ ਬੋਲਦਾ, ਕਹਿੰਦਾ ਕੰਨ ਮੱਚਣ ਲੱਗ ਗਏ। ਕਿ ਮੈਂ ਕਿਹਾ ਭਾਈ ਸਾਡੇ ਤਾਂ ਕਦੇ ਮੱਚੇ ਨਹੀਂ। ਮੈਂ ਕਿਹਾ ਕੋਈ ਬਿਮਾਰੀ ਹੋਊ, ਸਿਟੀ ਸਕੈਨ ਕਰਾ ਲਾ ਪੁੱਤਾ। ਕਹਿੰਦਾ ਪਾਪਾ ਮੱਚਦੇ ਤੱਕ ਨਾ ਪਰਨੇ ਨਾਲ ਆ ਯਾਰ ਕੰਨ। ਕਹਿੰਦਾ ਸਿਟੀ ਸਕੈਨ ਦੀ ਕੀ ਲੋੜ ਆ? ਮੈਂ ਕਿਹਾ ਮੈਂ ਵੀ ਜਦੋਂ ਜਵਾਨੀ ਪੜੇ ਹੁੰਦਾ ਸੀ, ਮੇਰੇ ਵੀ ਲੱਗੇ ਸੀ ਮੱਚਣ। ਮੈਂ ਕਿਹਾ ਮੇਰਾ ਤੇਰੇ ਦਾਦੇ ਨੇ ਕੀਤਾ ਸਿਟੀ ਸਕੈਨ, ਮੈਂ ਕਿਹਾ ਤੇਰਾ ਮੈਂ ਕਰ ਦੇਣਾ, ਬੈਠ ਮੈਂ ਕਿਹਾ ਮੰਜੇ ਤੇ ਕੋਲੇ। ਕਹਿੰਦਾ ਬੋਲ। ਮੈਂ ਕਿਹਾ ਦੱਸ ਕੌਣ ਆ? ਕਹਿੰਦਾ ਆਹ ਨੇਤਾ, ਕਹਿੰਦਾ ਧਰਮਪੁਰੇ ਤੋਂ। ਮੈਂ ਕਿਹਾ ਆਹ ਭਾਈ ਕੌਣ ਆ? ਕਹਿੰਦਾ ਕੋੜ ਵਾਲਾ ਮਾਨ। ਮੈਂ ਕਿਹਾ ਆਹ। ਕਹਿੰਦਾ ਚਮਕੀਲਾ। ਮੈਂ ਕਿਹਾ ਆਹ। ਕਹਿੰਦਾ ਲਾਭ ਹੀਰਾ ਸਾਹਿਬ। ਮੈਂ ਕਿਹਾ ਤੈਨੂੰ ਤਾਂ ਸਾਰਾ ਕੁਝ ਪਤਾ ਓਏ। ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਮੇਰੇ ਦਿਮਾਗ ਨੂੰ ਕੀ ਹੋਇਆ? ਮੈਂ ਕਿਹਾ ਚੱਲ ਫਿਰ ਆਹ ਦੱਸ ਦੇ। ਕਹਿੰਦਾ ਚਰਖੜੀਆਂ ਤੇ ਚੜੇ। ਮੈਂ ਕਿਹਾ ਨਾਂ ਦੱਸ ਕੀ ਆ? ਉਹ ਤਾਂ ਮੈਂ ਕਿਹਾ ਮੈਨੂੰ ਵੀ ਪਤਾ ਵੀ ਚਰਖੜੀਆਂ ਤੇ ਚੜੇ। ਕਹਿੰਦਾ ਨਾਂ ਤਾਂ ਨਹੀਂ ਪਤਾ। ਮੈਂ ਕਿਹਾ ਇਹਨਾਂ ਦਾ ਨਾਂ ਪਤਾ ਹੋ ਫਿਰ? ਕਹਿੰਦਾ ਨਾ। ਮੈਂ ਕਿਹਾ ਇਹਨਾਂ ਦਾ? ਮੈਂ ਕਿਹਾ ਇਹਨਾਂ ਦਾ? ਕਹਿੰਦਾ ਨਾ। ਮੈਂ ਕਿਹਾ ਤੇਰੇ ਸਿਟੀ ਸਕੈਨ ਚ ਭਾਈ ਬਿਮਾਰੀ ਆ ਆਈ ਆ। ਮੈਂ ਕਿਹਾ ਜਿਨ੍ਹਾਂ ਨੇ ਤੁਹਾਡੇ ਵਾਸਤੇ ਕੀਤਾ ਕੱਖ ਨਹੀਂ ਉਹ, ਮੈਂ ਕਿਹਾ ਉਹਨਾਂ ਦੇ ਤੂੰ ਪੁਸ਼ਤਾਂ ਫਰੋਲਤੀਆਂ। ਜਿਨ੍ਹਾਂ ਨੇ ਮੈਂ ਕਿਹਾ ਤੇਰੇ ਵਾਸਤੇ ਸਿਰ ਲਹਾ ਤੇ, ਮੈਂ ਕਿਹਾ ਉਹਨਾਂ ਦੇ ਤੈਨੂੰ ਨਾਮ ਨਹੀਂ ਪਤਾ। ਇਹਨਾਂ ਬਾਰੇ ਮੈਂ ਕਿਹਾ ਦੋ ਦਿਨ ਪੜ੍ਹ, ਮੈਂ ਕਿਹਾ ਫੇਰ ਵੀ ਜੇ ਤੇਰੇ ਕੰਨ ਮੱਚਦੇ ਹੋਏ, ਮੈਂ ਕਿਹਾ ਫੇਰ ਮੈਨੂੰ ਦੱਸੀ। ਉਹੀ ਗੱਲ ਹੋ ਗਈ, ਤਿੰਨ ਦਿਨ ਹੋ ਗਏ, ਵਧੀਆ ਪਰਨਾ ਬੰਨ ਕੇ ਰੱਖਦਾ। ਮੈਂ ਕਿਹਾ ਪੁੱਤ ਇਹਨਾਂ ਦਾ ਕੰਮ ਆ ਗਾਉਣਾ ਵਜਾਉਣਾ, ਮੈਂ ਕਿਹਾ ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ, ਮੈਂ ਕਿਹਾ ਮਾੜੇ ਆਪਾਂ, ਮੈਂ ਕਿਹਾ ਜਿਹੜੇ ਆਪਣੇ ਹੀਰੋ ਨੇ ਉਹਨਾਂ ਨੂੰ ਭੁੱਲੇ ਬੈਠੇ ਆ, ਮੈਂ ਕਿਹਾ ਜਿਨ੍ਹਾਂ ਨੇ ਕੀਤਾ ਕੱਖ ਨਹੀਂ, ਮੈਂ ਕਿਹਾ ਉਹਨਾਂ ਨੂੰ ਸਿਰ ਤੇ ਚੜਾ ਰੱਖਿਆ। ਮੈਂ ਕਿਹਾ ਹਜੇ ਹੋਰ ਛੱਡੋ, ਮੈਂ ਕਿਹਾ ਜੇ ਕਿਸੇ ਨੂੰ ਐਂ ਕਹਿ ਦਈਏ ਭਾਈ ਸਵੇਰੇ ਉੱਠ ਕੇ ਗੁਰਦੁਆਰੇ ਜਾਇਆ ਕਰੋ, ਤਾਂ ਕਹਿਣਗੇ ਕੁਛ ਨਹੀਂ, ਗੁਰਦੁਆਰੇ ਸਾਰਾ ਕੁਛ ਘਰੇ ਆ। ਫਿਰ ਭਾਈ ਜਵਾਕਾਂ ਨੂੰ ਸਕੂਲ ਕਿਉਂ ਭੇਜਦੇ ਹੋ ਜੇ ਤੁਹਾਡਾ ਸਾਰਾ ਕੁਛ ਹੀ ਘਰੇ ਆ? ਉਹਨਾਂ ਨੂੰ ਤਾਂ ਕਨਵੈਂਟ ਚ ਲਾਈ ਫਿਰਦੇ ਹੋ ਤੁਸੀਂ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਹੁਣ ਤੁਸੀਂ ਸਿਰ ਝੁਕਾ ਕੇ ਆਉਨੇ ਹੋ, ਉਹਨਾਂ ਨੇ ਸਾਰਾ ਪਰਿਵਾਰ ਵਾਰਤਾ ਤੇ ਤੁਸੀਂ ਯਾਰ ਇੱਕ ਪੱਗ ਵੀ ਨਹੀਂ ਬੰਨ ਸਕਦੇ। ਹੋਰ ਤੁਸੀਂ ਕੀ ਕਰ ਲਓਗੇ ਬਾਈ ਓਏ? ਸੋ ਮੇਰੀ ਬੇਨਤੀ ਆ ਭਾਈ, ਜਿਨ੍ਹਾਂ ਨੂੰ ਤੁਸੀਂ ਆਪਦੇ ਰੋਲ ਮਾਡਲ ਮੰਨੀ ਬੈਠੇ ਹੋ, ਉਹ ਗਲਤ ਨੇ ਭਾਈ। ਜਿਨ੍ਹਾਂ ਨੂੰ ਤੁਸੀਂ ਭੁੱਲੇ ਬੈਠੇ ਹੋ, ਜਿਨ੍ਹਾਂ ਨੇ ਪਰਿਵਾਰ ਵਾਰਤੇ, ਉਹ ਤੁਹਾਡੇ ਰੋਲ ਮਾਡਲ ਨੇ। ਉਹਨਾਂ ਦੇ ਤੁਸੀਂ ਫੈਨ ਬਣੋ, ਉਹਨਾਂ ਦੀਆਂ ਫੋਟੋਆਂ ਲਾ ਕੇ ਰੱਖੋ ਤੁਸੀਂ, ਫੇਰ ਕਿਤੇ ਜਾ ਕੇ ਭਾਈ ਸਿਰ ਤੇ ਪੱਗਾਂ ਆਉਣਗੀਆਂ। ਸੋ ਪੁੱਤ ਮੈਂ ਕਿਹਾ ਹਰ ਸਾਲ WhatsApp status ਲਾ ਕੇ ਨਹੀਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ, ਹੁਣ ਆਪਾਂ ਨੂੰ ਸਿਰ ਤੇ ਪੱਗੀਆਂ ਵੀ ਬੰਨਣੀਆਂ ਪੈਣਗੀਆਂ। ਸੋ ਭਾਈ ਜਿੰਨੀਆਂ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਇੱਥੋਂ ਪੱਗਾਂ ਬੰਨ੍ਹ ਕੇ ਲੈ ਕੇ ਗਈਆਂ, ਕੋਸ਼ਿਸ਼ ਕਰਿਓ ਮੁੜ ਕੇ ਨਾ ਉਤਰਨ। ਬਾਕੀ ਤੁਸੀਂ ਵੀ ਆ ਚੈੱਕ ਕਰਕੇ ਦੇਖੋ ਵੀ ਕਿਹਦੇ ਦਿਮਾਗ 'ਚ ਆ ਸਿਟੀ ਸਕੈਨ ਵਾਲੀ ਬਿਮਾਰੀ ਆਉਂਦੀ ਹੈ। ਜੇ ਭਾਈ ਹੈਗੀ ਆ ਬਿਮਾਰੀ ਤਾਂ ਬਾਬਿਆਂ ਬਾਰੇ ਜ਼ਰੂਰ ਪੜ੍ਹਿਓ, ਮੈਨੂੰ ਨਹੀਂ ਲੱਗਦਾ ਕਦੇ ਤੁਹਾਡੇ ਪੱਗ ਨਾਲ ਕੰਨ ਮੱਚ ਜਾਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਪ੍ਰਵਾਨ ਕਰਿਓ ਜੀ।
ਜੀ, ਤੁਸੀਂ ਵੀਡੀਓ ਦੇਖ ਲਈ ਹੋਣੀ ਹੈ। ਮੈਂ ਸਿੱਖ ਤਾਂ ਨਹੀਂ ਹੈਗਾ, ਲੇਕਿਨ ਮੈਂ ਸਿੱਖਦਾ ਜ਼ਰੂਰ ਹਾਂ, ਚਾਹੇ ਉਹ ਬੱਚੇ ਤੋਂ ਸਿੱਖਣ ਨੂੰ ਮਿਲੇ, ਚਾਹੇ ਉਹ ਕਿਸੇ ਵੱਡੇ ਤੋਂ ਸਿੱਖਣ ਨੂੰ ਮਿਲੇ। ਸਿੱਖਣ ਦੇ ਲਈ ਕੋਈ ਉਮਰ ਦਾ ਤਕਾਜ਼ਾ ਨਹੀਂ ਹੁੰਦਾ, ਜਾਂ ਇਹ ਨਹੀਂ ਹੁੰਦਾ ਕਿ ਵੱਡਾ ਬੰਦਾ ਹੀ ਚੰਗੀ ਗੱਲ ਕਰ ਸਕਦਾ, ਛੋਟਾ ਬੰਦਾ ਵੀ ਚੰਗੀ ਗੱਲ ਕਰ ਸਕਦਾ। ਕਹਿੰਦਾ ਤੂਨੇ ਉਸਤਾਦੋਂ ਸੇ ਸੀਖਾ ਹੈ, ਹਮਨੇ ਹਾਲਾਤੋਂ ਸੇ ਸੀਖਾ ਹੈ। ਜਿਹੜਾ ਬੰਦਾ ਹਾਲਾਤਾਂ ਤੋਂ ਸਿੱਖ ਕੇ ਆਂਦਾ ਨਾ, ਉਸ ਬੰਦੇ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਹੁੰਦਾ। ਹੋ ਸਕਦਾ ਹੈ ਕਿ ਤੁਸੀਂ ਉਹਨੂੰ ਇਹ ਕਹਿ ਦਿਓ ਵੀ ਇਹ ਤਾਂ ਕੱਲ੍ਹ ਦੇ ਜਵਾਕ ਹੈ, ਇਹਨਾਂ ਨੇ ਕਿਹੜੀ ਗੱਲ ਕਰਨੀ ਹੈ। ਕੋਈ ਚੱਕਰ ਨਹੀਂ ਵੀਰੇ, ਤੁਸੀਂ ਵੱਡੇ ਬਣ ਜਾਓ, ਤੁਸੀਂ ਵੀ ਕਦੇ ਕੱਲ੍ਹ ਦੇ ਜਵਾਕ ਸੀ। ਸੋ ਉਮਰਾਂ ਦੇ ਨਾਲ ਅੰਦਾਜ਼ੇ ਨਹੀਂ ਹੁੰਦੇ ਹੁੰਦੇ, ਕੋਈ ਵੀ ਬੰਦਾ ਕੋਈ ਵੀ ਵਧੀਆ ਗੱਲ ਕਰ ਸਕਦਾ। ਕਹਿੰਦੇ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ। ਅਸੀਂ ਮਾੜੇ ਹੀ ਸਮਝ ਲਓ, ਸਾਡੇ 'ਚ ਵੀ ਕੋਈ ਨਾ ਕੋਈ ਗੁਣ ਚੰਗਾ ਤੁਸੀਂ ਲੱਭ ਸਕਦੇ ਹੋ। ਤੁਹਾਡੇ ਅੰਦਰ ਉਹ ਅੱਖ ਹੋਣੀ ਚਾਹੀਦੀ ਹੈ। ਮੈਨੂੰ ਨਹੀਂ ਪਤਾ, ਮੈਂ ਕਿਸੇ 'ਚੋਂ ਕਮੀ ਨਹੀਂ ਲੱਭਦਾ, ਮੈਨੂੰ ਸਾਰਿਆਂ ਦੇ ਅੰਦਰੋਂ ਗੁਣ ਲੱਭਣੇ ਆਉਂਦੇ ਨੇ। ਤੇ ਜੇ ਕੂੜੇ ਦਾ ਢੇਰ ਵੀ ਪਿਆ ਨਾ, ਉਹਦੇ ਵਿੱਚੋਂ ਵੀ ਆਪਾਂ ਨੂੰ ਚੰਗਾ ਲੱਭਣਾ ਆ ਸਕਦਾ ਜੇ ਤੁਸੀਂ ਆਪਦੀ ਸੋਚ ਨੂੰ ਸੈੱਟ ਕਰ ਲਓ। ਸੋ ਇਹਨਾਂ ਚੀਜ਼ਾਂ ਤੇ ਗੌਰ ਕਰਿਆ ਕਰੋ, ਇਹੋ ਜਿਹੇ ਕੰਟੈਂਟ ਨੂੰ ਸ਼ੇਅਰ ਕਰਿਆ ਕਰੋ। ਜੇਕਰ ਲੋਕ ਇਹ ਚੀਜ਼ ਬਣਾ ਰਹੇ ਨੇ ਤਾਂ ਆਪਣੇ ਲਈ ਬਣਾ ਰਹੇ ਨੇ, ਨਹੀਂ ਤਾਂ ਫਿਰ ਮਾੜਾ ਦੇਖ ਲਓ, ਮਾੜਾ ਦੇਖੋਗੇ, ਮਾੜਾ ਵਾਇਰਲ ਕਰੋਗੇ ਤਾਂ ਭਾਈ ਫਿਰ ਮਾੜਾ ਹੀ ਹੋਣਾ, ਸਮਾਜ ਵੀ ਮਾੜਾ ਹੀ ਸਿਰਜਿਆ ਜਾਣਾ ਹੈ। ਅਕਸਰ ਅੱਛਾ ਕੰਟੈਂਟ ਤੁਸੀਂ ਦੇਖ ਲਓ, ਕੋਈ ਚੰਗੀ ਵੀਡੀਓ ਤੁਸੀਂ ਦੇਖ ਲਓ, ਕਾਲਜ ਦੇ ਵਿੱਚੋਂ ਕੋਈ ਕੁੜੀ ਫਸਟ ਆ ਜਾਏ, ਉਹਨੂੰ ਆਪਾਂ ਸ਼ੇਅਰ ਨਹੀਂ ਕਰਦੇ।
ਮੇਰੇ ਵਾਲਾ ਜਵਾਕ ਜਾ ਬੋਲਦਾ, ਕਹਿੰਦਾ ਪਾਪਾ ਫਤਿਹਗੜ੍ਹ ਸਾਹਿਬ ਜਾ ਕੇ ਆਉਣਾ। ਮੈਂ ਕਿਹਾ ਜਾ ਭਾਈ, ਇੰਨੀ ਸੋਹਣੀ ਗੱਲ ਕੀ ਹੋ ਸਕਦੀ ਆ।
ਜੇ ਕਾਲਜ ਦੇ ਵਿੱਚੋਂ ਕੋਈ ਕੁੜੀ ਭੱਜ ਜੇ ਨਾ, ਉਹਨੂੰ ਸ਼ੇਅਰ ਕਰਨ ਦੀ ਲੋੜ ਹੀ ਨਹੀਂ।
ਵਧੀਆ ਪਰਨਾ ਬੰਨ ਕੇ ਜਦੋਂ ਗਿਆ, ਮੈਂ ਤੁਹਾਡੀ ਤਾਈ ਨੂੰ ਕਿਹਾ, ਮੈਂ ਕਿਹਾ ਦੇਖ ਰਾਜਪ੍ਰੀਤ ਕੁੜੇ, ਮੈਂ ਕਿਹਾ ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ।
ਫਲਾਣੇ ਦੀ ਕੁੜੀ ਫਲਾਣੇ ਨਾਲ ਨਿਕਲ ਗਈ, ਫਲਾਣੇ ਦੀ ਕੁੜੀ ਫਲਾਣੇ ਨਾਲ ਨਿਕਲ ਗਈ।
ਉਧਰੋਂ ਜਦੋਂ ਮੁੜਨ ਲੱਗਿਆ ਨਾ, ਹਜੇ ਡੇਢ ਜੀ ਦੇ ਪੈਰ ਧਰੇ ਸੀ ਲਾ ਕੇ ਪਰਨਾ ਬੋਲਦਾ, ਕਹਿੰਦਾ ਕੰਨ ਮੱਚਣ ਲੱਗ ਗਏ।
ਆਪਾਂ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ। ਕੜਵੀ ਸੱਚਾਈ ਹੈ, ਸੱਚ ਅਤੇ ਕੱਚ ਚੁੱਭਦਾ ਹੈ, ਲੇਕਿਨ ਅਸੈਪਟ ਕਰੋ। ਕਹਿੰਦੇ ਖੁਦ ਨੂੰ ਗਲਤ ਵੀ ਸਹੀ ਹੀ ਕਹਿ, ਸਹੀ ਬੰਦਾ ਹੀ ਕਹਿ ਸਕਦਾ।
ਮੈਂ ਕਿਹਾ ਭਾਈ ਸਾਡੇ ਤਾਂ ਕਦੇ ਮੱਚੇ ਨਹੀਂ। ਮੈਂ ਕਿਹਾ ਕੋਈ ਬਿਮਾਰੀ ਹੋਊ, ਸਿਟੀ ਸਕੈਨ ਕਰਾ ਲਾ ਪੁੱਤ।
ਗੁਸਤਾਖੀ ਲਈ ਮਾਫੀ, ਕੋਈ ਬਹੁਤਾ ਗਿਆਨ ਤਾਂ ਨਹੀਂ, ਸ਼ੂਨਿਆ ਜਮਾ ਜ਼ੀਰੋ ਆ, ਚਰਨਾਂ ਦੀ ਧੂੜ ਆ, ਲੇਕਿਨ ਸੋਚਣ ਤੇ ਵਿਚਾਰਨ ਵਾਲੀ ਗੱਲ।
ਕਹਿੰਦਾ ਪਾਪਾ ਮੱਚਦੇ ਤੱਕ ਨਾ ਪਰਨੇ ਨਾਲ ਆ ਯਾਰ ਕੰਨ। ਕਹਿੰਦਾ ਸਿਟੀ ਸਕੈਨ ਦੀ ਕੀ।